ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲੀ ਸੰਗਤ ਜੀਓ, ਅੱਜ ਮੈਂ ਤੁਹਾਡਾ ਛੋਟਾ ਵੀਰ ਰਾਜਵੀਰ ਸਿੰਘ ਖਾਲਸਾ ਪਿੰਡ ਰੌਂਤਾ ਤੋਂ ਤੁਹਾਡੇ ਨਾਲ ਇੱਕ ਦੋ ਗੱਲਾਂ ਸ਼ੇਅਰ ਕਰਨ ਲੱਗਿਆ ਕਿ ਅੱਜ ਹਰ ਇੱਕ ਨੂੰ ਪੁੱਛ ਕੇ ਤਕਰੀਬਨ ਜ਼ਿਆਦਾਤਰ ਧਰਮ ਮੰਨਣ ਵਾਲੇ ਲੋਕਾਂ ਬਾਰੇ ਵੀ ਹਰ ਇੱਕ ਕਹਿੰਦਾ ਵੀ ਮੈਂ ਧਰਮੀ ਬੰਦਾ, ਮੈਂ ਪਰਮਾਤਮਾ ਨੂੰ ਮੰਨਦਾ, ਮੈਂ ਉਸ ਵਿੱਚ ਵਿਸ਼ਵਾਸ ਕਰਦਾ। ਚਾਹੇ ਕੋਈ ਹਿੰਦੂ ਧਰਮ ਨਾਲ ਰਿਲੇਟਡ ਆ, ਚਾਹੇ ਮੁਸਲਿਮ ਧਰਮ ਨਾਲ, ਈਸਾਈ ਮਤ ਨਾਲ, ਚਾਹੇ ਆਪਣੇ ਸਿੱਖ ਧਰਮ ਨਾਲ। ਹਰ ਇੱਕ ਨੂੰ ਜੇ ਪੁੱਛੀਏ ਵੀ ਕੀ ਤੂੰ ਬੇਈਮਾਨੀ ਕਰਦਾ, ਫੱਟ ਦੇਣੇ ਜਵਾਬ ਆਵੇਗਾ ਨਹੀਂ, ਅਸੀਂ ਕਦੇ ਕਿਸੇ ਦਾ ਮਾੜਾ ਨਹੀਂ ਕਰਦੇ। ਜੇ ਪੁੱਛੀਏ ਵੀ ਤੂੰ ਹੱਕ ਦੀ ਕਮਾਈ ਖਾਨਾ, ਵੀ ਕਿਸੇ ਨੂੰ ਕੋਈ ਵੀ ਪੁੱਛੇ ਹਰ ਇੱਕ ਕਹਿੰਦਾ ਵੀ ਮੈਂ ਆਪਣੇ ਹੱਕ ਤੇ ਖੜਾ। ਪਿਆਰੇ ਦੋਸਤੋ, ਮੈਂ ਅੱਜ ਇੱਕ ਉਹਨਾਂ ਹੱਕਾਂ ਬਾਰੇ ਗੱਲ ਕਰਨ ਜਾ ਰਿਹਾ ਜਿਹੜੀ ਇੱਕ ਜਾਣੇ ਅਣਜਾਣੇ ਵਿੱਚ ਆਮ ਲੋਕਾਂ ਦੀ ਲੁੱਟ ਹੋ ਰਹੀ ਆ। ਇਹ ਪੇਸ਼ਾ ਇੱਕ ਹੈ ਡਾਕਟਰੀ ਪੇਸ਼ਾ। ਪਿਆਰੇ ਦੋਸਤੋ, ਡਾਕਟਰੀ ਪੇਸ਼ੇ ਦੇ ਵਿੱਚ ਡਾਕਟਰ ਨੂੰ ਇੱਕ ਰੱਬ ਦਾ ਰੂਪ ਮੰਨਿਆ ਜਾਂਦਾ। ਹਰ ਇੱਕ ਕਹਿੰਦਾ ਡਾਕਟਰ ਰੱਬ ਦਾ ਦੂਜਾ ਰੂਪ ਆ, ਕਿਉਂਕਿ ਮਰੀਜ਼ ਦੀ ਜਾਨ ਬਚਾਉਂਦੇ ਆ। ਪਰ ਮੈਂ ਉਹਨਾਂ ਡਾਕਟਰਸ ਜਿਹੜੇ ਰੱਬ ਦਾ ਰੂਪ ਕਹਾਉਂਦੇ ਆ ਆਪਣੇ ਆਪ ਨੂੰ, ਉਹਨਾਂ ਨਾਲ ਸਿਰਫ ਇੰਨੀ ਬੇਨਤੀ ਉਹਨਾਂ ਮੂਹਰੇ ਕਰਨਾ ਚਾਹੁੰਦੇ ਆ ਵੀ ਵੇਖੋ, ਆਪਾਂ ਨੂੰ ਲੋਕਾਂ ਨੇ ਰੱਬ ਦਾ ਦਰਜਾ ਦੇ ਦਿੱਤਾ, ਰੱਬ ਦੇ ਰੂਪ ਦਾ ਦਰਜਾ ਦੇ ਦਿੱਤਾ। ਕਿ ਕਸਮ ਖਾ ਕੇ ਦਿਲ ਨਾਲ ਸੋਚ ਕੇ ਦੱਸੋ ਦੋਸਤੋ, ਡਾਕਟਰ ਵੀਰੋ, ਵੀ ਤੁਸੀਂ ਵਾਕਈ ਇਸ ਕਾਬਲ ਹੋ ਵੀ ਰੱਬ ਦਾ ਰੂਪ ਕਹਾਉਣ ਯੋਗ ਹੋ, ਰੱਬ ਦਾ ਦੂਜਾ ਨਾਮ ਹੋ? ਕੀ ਲੋਕ ਸੱਚ ਕਹਿ ਰਹੇ ਆ ਇਹ? ਜੇਕਰ ਹੋ ਤਾਂ ਫਿਰ ਜਿਹੜਾ ਆਪਣੇ ਡਾਕਟਰੀ ਪੇਸ਼ੇ ਦੇ ਵਿੱਚ, ਮੈਂ ਛੋਟੇ ਲੈਵਲ ਤੋਂ ਗੱਲ ਕਰਦਾ, ਆਪਣੇ ਕੋਲ ਮਰੀਜ਼ ਆਉਂਦਾ, ਆਪਾਂ ਮਰੀਜ਼ ਦਾ ਇਲਾਜ ਸ਼ੁਰੂ ਕਰਦੇ ਹਾਂ। ਜੇਕਰ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਇਹਦੇ ਮੂਵਮੈਂਟ ਦੇ ਵਿੱਚ ਵੀ ਭਾਈ ਇਹਨੂੰ ਦਿੱਕਤ ਕੀ ਆ, ਆਪਾਂ ਕੀ ਕਰਦੇ ਉਹਨਾਂ ਨੂੰ ਟੈਸਟ ਲਿਖ ਕੇ ਦੇ ਦਿੰਦੇ ਹਾਂ, ਲੈਬ ਦੇ ਟੈਸਟ। ਆਪਾਂ ਲੈਬ ਤੋਂ ਗੱਲ ਸ਼ੁਰੂ ਕਰਦੇ ਹਾਂ। ਅਤੇ ਅੱਜ ਵੀਰੋ ਜ਼ਿਆਦਾਤਰ ਕੀ ਆ, ਲੈਬ ਵਾਲੇ ਚਾਲੀ ਤੋਂ ਪੰਜਾਹ ਪਰਸੈਂਟ ਡਾਕਟਰ ਵੀਰਾਂ ਨੂੰ ਦੇ ਰਹੇ ਆ। ਵੀ ਮੰਨ ਲਓ ਸਪੋਜ਼ ਕਰੋ ਜੇ ਪੰਜ ਸੌ ਰੁਪਏ ਦੇ ਟੈਸਟ ਲਿਖੇ ਆ, ਉਹਦੇ ਵਿੱਚੋਂ ਢਾਈ ਸੌ ਜਾਂ ਦੋ ਸੌ ਰੁਪਈਆ ਲਿਖਣ ਵਾਲੇ ਡਾਕਟਰ ਦੀ ਜੇਬ 'ਚ ਪੈਣਾ, ਦੋ ਢਾਈ ਸੌ ਲੈਬ ਵਾਲੇ ਦੀ ਜੇਬ 'ਚ ਪੈ ਜਾਣਾ। ਪਰ ਮਰੀਜ਼ ਨਾਲ ਜਿਹੜਾ ਆਪਾਂ ਇਹ ਉਹਨੂੰ ਮੈਡੀਆ ਟੈਸਟ ਲਿਖ ਕੇ ਦਿੱਤੇ ਆ, ਉਹਦੇ ਵਿੱਚੋਂ ਆਪਾਂ ਦੋ ਢਾਈ ਸੌ ਰੁਪਈਆ ਕਮਾਇਆ ਜਾ, ਕੀ ਇਹ ਆਪਣੇ ਹੱਕ ਦੀ ਕਮਾਈ ਹੈ? ਜਰਾ ਸੋਚ ਕੇ ਦੱਸਿਓ ਕਿ ਰੱਬ ਇੱਦਾਂ ਕਰ ਸਕਦਾ? ਕਿਉਂਕਿ ਰੱਬ ਤਾਂ ਕਿਸੇ ਦਾ ਬੁਰਾ ਨਹੀਂ ਕਰਦਾ, ਉਹ ਤਾਂ ਹੱਕ ਦੀ ਕਮਾਈ ਧਰਮ 'ਤੇ ਖੜ੍ਹਨਾ। ਕੀ ਆਪਣਾ ਧਰਮ ਇਹ ਇਜਾਜ਼ਤ ਦਿੰਦਾ ਵੀ ਆਪਾਂ ਜਿਹੜਾ ਇਹ ਜਿਹਨੂੰ ਕਮਿਸ਼ਨ ਕਹਿ ਦਿੰਦੇ ਆ, ਇਹ ਮਿੱਠਾ ਜ਼ਹਿਰ ਆ ਵੀ ਆਪਾਂ ਲੈ ਰਹੇ ਹਾਂ, ਕੀ ਇਹ ਆਪਾਂ ਨੂੰ ਸੋਭਾ ਦਿੰਦਾ ਵੀ ਆਪਾਂ ਜ਼ਰੂਰ ਲਈਏ? ਦੋਸਤੋ, ਇਹ ਹੈਗੀ ਆ ਛੋਟੇ ਟੈਸਟਾਂ ਦੀ ਗੱਲ, ਪਰ ਆਪਾਂ ਇੱਥੇ ਵੀ ਝਾਤ ਮਾਰ ਕੇ ਵੀ ਪਿੰਡਾਂ ਦੇ ਵਿੱਚ ਜਾਂ ਕਿਵੇਂ ਵੀ ਆ ਵੀ ਹਰ, ਵੈਸੇ ਮੈਂ ਤਾਂ ਇਹ ਕਹਿਣਾ ਵੀ ਚਾਹੇ ਗਰੀਬ ਆ ਚਾਹੇ ਅਮੀਰ ਆ, ਵੀ ਲੁੱਟ ਨਹੀਂ ਹੋਣੀ ਚਾਹੀਦੀ। ਕਿਉਂ? ਇੱਕ ਤਾਂ ਆਪਾਂ ਮੈਡੀਸਨ ਦੇਖ ਕੇ ਆ, ਮੈਡੀਸਨ 'ਚੋਂ ਆਪਣੀ ਜੋ ਹੱਕ ਦੀ ਕਮਾਈ ਆਪਾਂ ਕਰੋ, ਜਿੰਨੀ ਆਪਣਾ ਹੱਕ ਬਣਦਾ ਉਹ ਲਓ, ਪਰ ਜਿਹੜੇ ਆਪਾਂ ਟੈਸਟਾਂ ਦੇ ਵਿੱਚੋਂ ਉਹਨਾਂ ਦੇ ਹੱਕ ਦੀ ਕਮਾਈ ਖਾ ਰਹੇ ਆ ਨਾ, ਉਹ ਨਜਾਇਜ਼ ਲੱਗ ਰਹੀ ਆ। ਚਾਹੇ ਉਹ ਧਰਮ ਦੇ ਤੌਰ 'ਤੇ ਸੋਚ ਕੇ ਵੇਖ ਲਓ, ਚਾਹੇ ਇਨਸਾਨੀਅਤ ਦੇ ਨਾਤੇ ਸੋਚ ਕੇ ਵੇਖ ਲਓ, ਚਾਹੇ ਇੱਕ ਕਿੱਤੇ ਦੇ ਨਾਤੇ ਸੋਚ ਕੇ ਵੇਖ ਲਓ, ਅਤੇ ਚਾਹੇ ਸਭ ਤੋਂ ਵੱਡੀ ਗੱਲ ਵੀ ਆਪਾਂ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ, ਉਸ ਨਾਤੇ ਸੋਚ ਕੇ ਵੇਖ ਲਓ ਦੋਸਤੋ, ਉਹ ਹੱਕ ਦੀ ਕਮਾਈ ਨਹੀਂ, ਉਹ ਇੱਕ ਮਿੱਠਾ ਜ਼ਹਿਰ ਆ। ਉਹ ਕਿਸੇ ਦੀ ਨਜਾਇਜ਼ ਕਮਾਈ ਆਪਾਂ ਆਪਣੀ ਜੇਬ 'ਚ ਪਵਾ ਰਹੇ ਹਾਂ, ਚਾਹੇ ਉਹ ਹਜ਼ਾਰ ਰੁਪਏ ਦੇ ਟੈਸਟ ਲਿਖੀਏ, ਚਾਹੇ ਪੰਜ ਸੌ ਦੇ। ਇਹਦੇ 'ਚ ਗੱਲ ਇਹ ਆ ਜਾਂਦੀ, ਜਦੋਂ ਆਪਾਂ ਨੂੰ ਕੋਈ ਵੀ ਪਰਸੈਂਟੇਜ ਦੇਣੀ ਚਾਹੁੰਦਾ, ਪਰਸੈਂਟੇਜ ਦਿੰਦਾ ਨਾ, ਪਰਸੈਂਟੇਜ ਦਾ ਲਾਲਚ ਆਪਾਂ ਕੀ ਕਰਦੇ ਹਾਂ, ਟੈਸਟ ਦੋ ਚਾਰ ਵੱਧ ਲਿਖ ਦਿੰਦੇ ਹਾਂ। ਜ਼ਿਆਦਾ ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਜ਼ਿਆਦਾਤਰ ਕੀ ਕਰਦੇ ਆ ਵੀ ਟੈਸਟ ਵੱਧ ਲਿਖਾਂਗੇ, ਆਪਣੀ ਜੇਬ 'ਚ ਵੱਧ ਪੈਸੇ ਪੈਣਗੇ। ਸੋ ਵੀਰੋ, ਇਹ ਤਾਂ ਹੈਗੀ ਆ ਲੈਬ ਵਾਲੀ। ਇਦੋਂ ਉੱਪਰ ਆਉਂਦੀ ਹੈ ਥੋੜ੍ਹੇ ਜਿਹੇ, ਜਿਵੇਂ ਕਿ ਅਲਟਰਾਸਾਊਂਡ, ਐਕਸਰੇ ਵਗੈਰਾ। ਅੱਜ ਕੱਲ੍ਹ ਪ੍ਰੈਗਨੈਂਸੀ ਹਰ ਇੱਕ, ਕਿਉਂਕਿ ਮੈਰਿਜਾਂ ਹੁੰਦੀਆਂ, ਪ੍ਰੈਗਨੈਂਸੀ ਅਤੇ ਜ਼ਰੂਰਤ ਵੀ ਇੱਥੋਂ ਤੱਕ ਪੈ ਗਈ ਵੀ ਜਿਹੜੀ ਪ੍ਰੈਗਨੈਂਸੀ ਹੋ ਗਈ, ਹਰ ਇੱਕ ਨੂੰ ਅਲਟਰਾਸਾਊਂਡ ਦੀ ਜ਼ਰੂਰਤ ਹੈ। ਅਤੇ ਫਿਰ ਵੀਰੋ ਉੱਥੇ ਵੀ ਵੇਖ ਲਓ ਵੀ ਜਿਹੜਾ ਦੋ ਢਾਈ ਸੌ ਦਾ ਅਲਟਰਾਸਾਊਂਡ ਆ, ਤਿੰਨ ਸੌ ਦਾ, ਅਤੇ ਉਹ ਉੱਥੇ ਪੰਜ ਛੇ ਸੌ ਰੁਪਇਆ ਲੈ ਰਹੇ ਆ, ਅਤੇ ਉਹਦੇ 'ਚੋਂ ਵੀ ਆਪਾਂ ਨੂੰ ਫਿਫਟੀ ਪਰਸੈਂਟ ਵਗੈਰਾ ਆਪਣੀ ਜੇਬ 'ਚ ਪੈ ਰਿਹਾ। ਹੁਣ ਇੱਕ ਗਰੀਬ ਪਰਿਵਾਰ ਆ ਜਿਹੜਾ ਵਿਚਾਰਾ ਪੰਜਾਹ ਰੁਪਏ ਹੱਥ ਨੂੰ ਮਸਾਂ ਕਮਾਉਂਦਾ, ਸੌ ਰੁਪਈਆ ਕਮਾਉਂਦਾ, ਮੰਨ ਲਓ ਦੋ ਸੌ ਕਮਾ ਲੈਂਦਾ, ਉਹ 'ਚੋਂ ਘਰ ਦਾ ਵੀ ਉਹਨੇ ਰਾਸ਼ਨ ਚਲਾਉਣਾ, ਅਤੇ ਜਦ ਉਹਨੂੰ ਇਹ ਅਲਟਰਾਸਾਊਂਡ ਦੀ ਜ਼ਰੂਰਤ ਪੈਂਦੀ ਹੈ ਵੀ ਉਹ ਕਿਵੇਂ ਖੂਨ ਪਸੀਨੇ ਦੀ ਕਮਾਈ ਛੇ ਸੌ ਰੁਪਈਆ ਦੇ ਕੇ ਆਉਂਦਾ ਉੱਥੇ, ਅਤੇ ਹਾਲਾਂਕਿ ਦੋ ਢਾਈ ਸੌ ਦਾ, ਵੱਧ ਤੋਂ ਵੱਧ ਤਿੰਨ ਸੌ ਦਾ ਅਲਟਰਾਸਾਊਂਡ ਹੁੰਦਾ। ਅਤੇ ਵੀ ਅਸੀਂ ਧਰਮ ਤੌਰ 'ਤੇ ਵੀ ਕਹਿ ਰਹੇ ਹਾਂ, ਇਨਸਾਨੀਅਤ ਦੇ ਨਾਤੇ ਵੀ ਇਹ ਲੁੱਟ ਬੰਦ ਹੋਣੀ ਚਾਹੀਦੀ ਆ। ਸੋ ਪਿਆਰੇ ਵੀਰੋ, ਵੀ ਜਦੋਂ ਸਰਕਾਰ ਜਾਂ ਕਰੇਗੀ ਉਹ ਗੱਲ ਵੱਖਰੀ ਆ, ਪਰ ਆਪਾਂ ਮੈਂ ਤੁਹਾਡੇ ਮੂਹਰੇ ਰਿਕੁਐਸਟ ਕਰਦਾ ਡਾਕਟਰਸ ਵੀਰਾਂ ਮੂਹਰੇ ਕਿ ਵੀਰ ਜੀ ਵੀ ਇਹ ਇਨਸਾਨੀਅਤ ਦੇ ਨਾਤੇ, ਧਰਮ ਦੇ ਨਾਤੇ ਪਰਮਾਤਮਾ ਨੂੰ ਜਾਨ ਦੇਣੀ ਆ, ਬਸ ਇਹ ਮੰਨ ਕੇ ਵੀ ਆਪਾਂ ਇਹ ਲੁੱਟ ਬੰਦ ਕਰੀਏ, ਆਪ ਹੀ ਹਰ ਇੱਕ ਦੇ ਟੈਸਟ ਜੋ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ ਲੈਸ ਰੇਟਾਂ 'ਤੇ ਕਰਵਾਇਆ ਕਰੀਏ, ਤਾਂ ਕਿ ਦੇਖੋ ਆਪਣੇ ਕੋਲੇ ਮਰੀਜ਼ ਵਿਸ਼ਵਾਸ ਕਰਕੇ ਆਉਂਦਾ ਵੀ ਮੈਂ ਉਹ ਡਾਕਟਰ ਮੇਰਾ ਵਧੀਆ ਟਰੀਟਮੈਂਟ ਕਰੇਗਾ, ਅਤੇ ਉਸ ਵਿਸ਼ਵਾਸ ਨੂੰ ਬਣਾਈ ਰੱਖੀਏ ਅਤੇ ਆਪਾਂ ਇਸ ਤਰ੍ਹਾਂ ਦੀ ਵੀ ਇਹ ਲੁੱਟ ਬੰਦ ਕਰੀਏ। ਜੇ ਅੱਜ ਇੱਕ ਇੱਕ ਡਾਕਟਰ ਇਹ ਲੁੱਟ ਬੰਦ ਕਰੇਗਾ, ਜਿਹੜੇ ਵੱਡੇ ਵੱਡੇ ਮਗਰਮੱਛ ਬੈਠੇ ਆ ਉਹਨਾਂ 'ਤੇ ਵੀ ਕਾਬੂ ਪਾਇਆ। ਕਿਉਂਕਿ ਇਹ ਮੈਂ ਛੋ ਛੋਟੇ ਲੈਵਲ ਤੋਂ ਅੱਜ ਗੱਲ ਕੀਤੀ ਹੈ, ਬਹੁਤ ਛੋਟੇ ਲੈਵਲ ਤੋਂ, ਉੱਪਰ ਬਹੁਤ ਕੁਛ ਪਿਆ ਹਜੇ, ਉੱਥੇ ਵੀ ਪਹੁੰਚਾਂਗੇ, ਪਰ ਪਹਿਲਾਂ ਟਾਰਗੇਟ ਵੀ ਅਸੀਂ ਆਪਣੇ ਤੋਂ ਸ਼ੁਰੂ ਕਰੀਏ। ਅਸੀਂ ਕੀਤਾ ਹੋਇਆ, ਮੈਨੂੰ ਦੋ ਸਾਲ ਹੋ ਗਏ, ਤਿੰਨ ਸਾਲ, ਮੇਰੀ ਲੈਬ ਵਾਲੇ ਨਾਲ ਇਹ ਗੱਲ ਹੋਈ ਵੀ ਆ ਵੀ ਮੈਂ ਕਮਿਸ਼ਨ ਨਹੀਂ ਲੈਣਾ, ਮੇਰੇ ਪੇਸ਼ੈਂਟ ਨੂੰ ਕਮਿਸ਼ਨ ਬੰਦ।
ਉਹ ਉਹ ਉਹਦਾ ਲੈਸ ਕਰਕੇ ਦਿਓ। ਸੋ ਮੈਂ ਤੁਹਾਡਾ ਆਪਣਾ ਛੋਟਾ ਵੀਰ ਡਾਕਟਰ ਰਾਜਵੀਰ ਸਿੰਘ ਰੌਂਤਾ। ਮੇਰਾ ਨੰਬਰ, ਜੇ ਵੀਡੀਓ ਵਧੀਆ ਲੱਗੀ ਜਾਂ ਮੇਰੇ ਇਸ ਮਕਸਦ ਨਾਲ ਤੁਸੀਂ ਸਹਿਮਤ ਹੋ, ਮੇਰਾ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਅਠੱਤਰ ਅਠਾਈ ਹਜ਼ਾਰ 'ਤੇ ਕਾਲ ਕਰਕੇ ਹੋਰ ਵੀ ਸੁਝਾਅ ਵੀ ਦੇ ਸਕਦੇ ਹੋ ਤੁਸੀਂ। ਅਤੇ ਬਾਕੀ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਵੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।